ਇਹ ਸਾਡੇ ਮਾਨਯੋਗ ਐਸਐਸਪੀ ਬਰਦਾਸਤ ਕੁਸ਼ਰੀ ਦਿੱਤੇ ਆ ਜੀ ਜੀ 60 ਦਿਸ਼ਾ ਰੇਸ਼ਾ ਹੈ ਜਿਹੜਾ ਸ਼ਹਿਰ ਦੇ ਵਿੱਚ ਜਿਵੇਂ ਹਨੂਮਾਨ ਚੌਂਕ ਤੋਂ ਲੈ ਕੇ ਲਾਇਬ੍ਰੇਰੀ ਚੌਂਕ ਫਿਰ ਉਸ ਤੋਂ ਬਾਅਦ ਪੋਸਟ ਆਫਿਸ ਚੌਂਕ ਕਾਨੂੰਨ ਚੌਂਕ ਵਿਚਲਾ ਬਾਜ਼ਾਰ ਤੇ ਸਾਰੇ ਸ਼ਹਿਰ ਦਾ ਅਸੀਂ ਟੈਗ ਮਾਰਚ ਕਰ ਰਹੇ ਹਾਂ ਤੇ ਵਕਤਾਂ ਦੇ ਸਮਾਂ ਤੇ ਰੁਕੀ ਜਦੋਂ ਨਾਕਾਬੰਦੀ ਵੀ ਕਰਕੇ ਚਲਾਨ ਕਰ ਰਹੇ ਹਾਂ ਜੇ ਤੇ ਹੁਣ ਤੱਕ ਅਸੀਂ 22 ਚਲਾਨ ਕਰ ਚੁੱਕੇ ਆ ਪੀਸੀਆ ਦੀ ਸਾਡੀ ਆ ਉਹ ਸੱਤ ਤੱਕ ਦੀ ਚਲਾਨ ਕਰ ਚੁੱਕੀ ਆ ਸਾਰੀ ਟ੍ਰੈਫਿਕ ਚਲਾਨ ਕਰ ਰਹੇ ਨੇ ਇਹ ਹੈ ਲਗਾਤਾਰ ਸਾਡੇ ਐਸਐਸਪੀ ਦੇ ਦਿਸ਼ਾ ਰੇਸ਼ਨੀ ਸ਼ਹਿਰ ਦੇ ਵਿੱਚ ਅਮਨ ਉਹ ਮਾਨ ਨੂੰ ਕਾਇਮ ਰੱਖਣ ਵਾਸਤੇ ਇਹ ਲਗਾਤਾਰ ਹੀ ਜਿਹੜੀ ਮੋਹਮ ਜਾਰੀ ਰਹੇਗੀ ਪਰ ਦੇਖਿਆ ਜੇ ਕੋਈ ਦੋਵਾਂ ਦੇ ਦੂਜੇ ਕਿਸਮ ਦੇ ਮਾਰ ਕਰੇ ਉਹਦੇ ਨੂੰ ਕੋਈ ਬਿਲਕੁਲ ਜੀ ਹਾਂ ਜੀ ਦੋ ਬੁਲਟ ਮੋਟਰਸਾਈਕਲ ਹੁਣ ਬੌਂਡ ਕੀਤੇ ਨੇ ਜੀ ਇੱਕ ਸ਼ਹਿਰ ਦੇ ਵਿੱਚ ਬਿਨਾਂ ਨੰਬਰ ਤੋਂ ਕੋਈ ਵੀ ਮੋਟਰਸਾਈਕਲ ਦਿਖਿਆ ਤਾਂ ਅਸੀਂ ਉਹਨੂੰ ਬੌਂਡ ਕਰਾਂਗੇ ਜੇ ਉਹਦੇ ਕਾਗਜ਼ ਨਹੀਂ ਹੈਗੇ ਤਾਂ ਬਿਨਾਂ ਨੰਬਰ ਪਲੇਟ ਕੋਈ ਵੀ ਨਹੀਂ ਬਖਸ਼ਿਆ ਜਾਏਗਾ ਔਰ ਟ੍ਰਿਪਲ ਰਾਈਡਿੰਗ ਕਿਸੇ ਨੂੰ ਵੀ ਕਰਨ ਦੀ ਇਜਾਜ਼ਤ ਨਹੀਂ ਹੈ ਕਿਸੇ ਬਿਨਾ ਨੰਬਰ ਤੋਂ ਟ੍ਰਿਪਲ ਜਾਈਏ ਅਸੀਂ ਕਿਸੇ ਨੂੰ ਨਹੀਂ ਬਖਸ਼ਾਂ ਪਹਿਲੇ ਸ਼ੁਰੂਆਤੀ ਦੇ ਧਿਆਨ ਨਾਲ ਜਾਈਏ ਉਹਦੇ ਵਾਸਤੇ ਅਸੀਂ ਦਾ ਰੂਟ ਪਲਾਨ ਕੀਤਾ ਹੋਇਆ ਹੈ ਜਿਹੜਾ ਮਾਝੇ ਦੇ ਤਲਾਬ ਤੋਂ ਅਸੀਂ ਚੱਲ ਕੇ ਜਿੱਦਾਂ ਪਵਨ ਹੋ ਕੇ ਹਨੂਮਨ ਹੋ ਕੇ ਚੌਂਕੇ ਸਜਾਦਾ ਨਗਲ ਹੋ ਕੇ ਤੇ ਅਸੀਂ ਉਰਕੇ ਮਾਝੇ ਦੇ ਤਲਾਬ ਪਹੁੰਚ ਜਾਵਾਂਗੇ ਵਿਪਰਤ ਹੀ ਅਸੀਂ ਐਸਐਸਪੀ ਸਾਹਿਬ ਤੋਂ ਸਪੈਸ਼ਲ ਸਾਨੂੰ ਫੋਰਸ ਪ੍ਰੋਵਾਈਡ ਕੀਤੀ ਗਈ ਹੈ ਜਿਹੜੇ ਅਸੀਂ ਨਾਲ ਨਾਲ ਚੱਲਾਂਗੇ ਨਸ਼ਣ ਨੂੰ ਲੈ ਕੇ ਕੀ ਰੱਖਣਾ ਹੈ ਅੱਜ ਵੇਖੋ ਜੀ ਸਾਰੇ ਸਾਡੇ ਜਿਹੜੇ ਨਸ਼ਣ ਲੈ ਕੇ ਵਾਕਫ ਬਠਾਵਾਂ ਤੇ ਅਸੀਂ ਜਿਹੜਾ ਸਰਚ ਕੀਤੇ ਨੇ ਜਿੱਦਾਂ ਕਿ ਮਾਈ ਦਾ ਕਲਾ ਹੋ ਗਿਆ ਫਿਰ ਚਾਨਨ ਦੀਆਂ ਮੜੀਆਂ ਹੋ ਗਿਆ ਪੁਰਾਣਾ ਬੱਸ ਸਟੈਂਡ ਹੋ ਗਿਆ اسلامਬਾਦ ਭੱਲਾ ਹੋ ਗਿਆ ਤੇ ਅਸੀਂ ਲਗਭਗ ਅੱਜ ਸੱਚ ਟ੍ਰੈਨਕੀ ਉਸੇ ਸਰ ਟ੍ਰੈਫਿਕ ਨੂੰ ਰੈਗ ਸਾਨੂੰ ਕਾਟੀ ਰੋਡ ਤੇ ਪੰਜਾਬਾ ਹੁਣ ਅਸੀਂ ਜੀ ਇੱਕ ਟ੍ਰੈਫਿਕ ਰੂਟ ਪਲਾਨ ਕਰ ਰਹੇ ਹਾਂ ਟ੍ਰੈਫਿਕ ਡਾਇਵਰਸ਼ਨ ਦਾ ਵੀ ਕਰ ਰਹੇ ਆ ਅਸੀਂ ਬੈਠ ਕੇ ਉਹਦਾ ਮੈਪ ਬਣਾ ਰਹੇ ਆ ਡੀਸੀ ਆਫਿਸ ਨਾਲ ਅਸਰੀ ਮੀਟਿੰਗ ਹੋਈ ਸੀ ਪਰ ਉਹ ਜਿਹੜਾ ਟ੍ਰੈਫਿਕ ਡਾਇਵਰਸ਼ਨ ਆਸੀਂ ਬਾਜ਼ਾਰ ਦੇ ਵਿੱਚ ਕਿੱਧਰ ਨੂੰ ਕਰਨੀ ਹੈ ਉਹ ਸਾਰਾ ਰੂਟ ਪਲਾਨ ਤੁਹਾਡੇ ਨਾਲ ਅਸੀਂ ਸ਼ੇਅਰ ਕਰਾਂਗੇ ਸਾਂਝਾ ਕਰ ਲਾਂਗੇ